ਪੁਰਾਣੀ ਯਾਦ ਆ, ਇਦਾਂ ਆਈ ਸੀ ਨਾ, ਏਦਾਂ ਆਈ ਸੀ ਨਾ ਡੱਬੇ 'ਚ।
ਲਓ ਗਾਇਸ, ਆਪਣਾ ਉਧਰ ਲੈ ਲੈ। ਹਾਂ, ਨਿੱਕੀ ਹੁੰਦੀ ਇਦਾਂ ਡੱਬੇ ਦੇ ਵਿੱਚ ਆਈ ਸੀਗੀ। ਆਹ ਵੇਖੋ ਗਾਇਸ, ਇਹਦੇ ਵਿੱਚ ਪਤਾ ਨਹੀਂ ਕੀ ਤੁਰਿਆ ਫਿਰਦਾ। ਆ ਗਈ ਜੇ ਨਿਕਲ ਆਈ ਜੇ। ਮੈਂ ਪ੍ਰਭ ਨੂੰ ਕਿਹਾ ਕਿ ਆਪਾਂ ਇਹਦੀ ਪੈਕਿੰਗ ਕਰਨੀ ਆ ਤੇ ਜਾਂ ਆਂਟੀ ਘਰੋਂ ਡੱਬਾ ਪੁੱਛ ਕੇ ਲਿਆ। ਪ੍ਰਭ, ਉਧਰ ਉਹ ਕਿੱਡਾ ਤੇ ਡੱਬਾ ਕਿੱਡਾ ਹੈ, ਸਭ ਤੋਂ ਜ਼ਿਆਦਾ ਵੇਟ ਤੇ ਡੱਬੇ ਦਾ ਹੋ ਜਾਣਾ।
ਲੈ ਸਾਓ ਸਾਈ ਹੋ ਗਈ। ਤੇ ਡੱਬਾ ਮੈਂ ਆਨਾ ਵਾਂ ਵੀ ਆਪਾਂ ਕੱਟ ਕੇ ਬਣਾ ਲਈਏ।
ਨਹੀਂ, ਇਹ ਨਹੀਂ ਸੈੱਟ ਆਉਣਾ, ਇਹ ਜ਼ਿਆਦਾ ਹੀ ਵੱਡਾ ਵਾ।
ਇੱਧਰ ਵੇਖਿਓ ਨਾ, ਜਿਵੇਂ ਕੱਟ ਲਿਆ, ਚਾਰੇ ਬੰਨੇ ਲਾ ਕੇ ਤੇ ਉੱਤੇ ਟੇਪ ਹੀ ਟੇਪ ਲਵੇਟਤੀ, ਤੇ ਕਿੱਥੇ ਚੱਲ ਜੂ ਡੱਬਾ?
ਹੂੰ ਹੂੰ ਹਾਂ ਹੂੰ ਚੱਲ ਕਰਦੇ ਆ ਫਿਰ ਬਾਅਦ ਵਿੱਚ, ਪਹਿਲਾਂ ਇਹਨੂੰ ਸਾਂਭਿਆ ਬਹੁਤ, ਪੌੜੀਆਂ ਤੇ ਰੱਖਿਆ, ਠੀਕ ਹੈ, ਫਿਰ ਬਾਅਦ ਵਿੱਚ ਕੱਟ ਕੇ ਕਰ ਲਾਂਗੇ।
ਆ ਜਾ ਸਨੋਈ, ਟ੍ਰੇਲਰ ਅਟੈਚ ਕਰ।
ਸਨੋਈ ਸਾਡੀ ਜਦੋਂ ਨਿੱਕੀ ਹੁੰਦੀ, ਜਦੋਂ ਆਪਾਂ ਲੈ ਕੇ ਆਏ ਹੈ ਨਾ, ਇਹਦੇ ਵਿੱਚ ਆਈ ਇਦਾਂ ਦਾ ਬਾਕਸ ਸੀ ਛੋਟਾ ਜਿਹਾ, ਇਦਾਂ ਦਾ ਡੱਬਾ ਸੀ ਤੇ ਇੰਨੀ ਕੁ ਹੈਗੀ, ਇੰਨੀ ਕੁ, ਤੇ ਇਹਦੇ ਚ ਆਈ ਸੀਗੀ ਐਵੇਂ ਦੇ ਡੱਬੇ ਦੇ ਵਿੱਚ, ਤੇ ਬੱਸ ਦੇ ਵਿੱਚ ਬਿਠਾ ਕੇ ਉਹਨਾਂ ਨੇ ਘਲਾਈ ਸੀਗੀ ਹਨਾ ਹਰਿਆਣੇ ਤੋਂ।
ਐ ਐਡਾ ਡੱਬਾ ਸੀ,
ਤੇ ਇਹ ਇਹ ਮੈਡਮ ਜੀ ਇੱਧਰ ਹੁਣ ਕਿੱਥੇ ਵੜ ਕੇ ਬੈਠੇ ਨੇ, ਸਰਦਾਰਨੀ ਸਾਹਿਬ, ਸਰਦਾਰਨੀ ਜੀ, ਇਹ ਮੈਡਮ, ਸੌਰੀ ਸਰਦਾਰਨੀ ਕਹਿੰਦਾ। ਤੇ ਇੱਧਰ ਆਪਣੀ ਪੈਕਿੰਗ ਕਰਨ ਵਾਸਤੇ ਪਈ ਆ, ਜੇ ਮੈਂ ਵੇਖਣ ਦੀ ਵੀ ਕੋਈ ਵਧੀਆ ਜਿਹੀ ਚੀਜ਼ ਮਿਲ ਜੇ ਤੇ ਫੇਰ ਹੀ ਆਪਾਂ।
ਉਦੋਂ ਵੀ ਸੁੱਤੀ ਰਹਿੰਦੀ ਸੀ ਤੇ ਹੁਣ ਵੀ ਸੁੱਤੀ ਰਹਿੰਦੀ।
ਸੁੱਤੀ ਰਹਿੰਦੀ, ਸਹੀ ਗੱਲ ਇਹ ਹੈ ਹੀ ਕੀ ਕਹਿੰਦੇ, ਸੁੱਤੀ ਜਾ ਤੇ ਆ ਕੁੱਤੀ ਜਾ ਤੇ ਸੁੱਤੀ ਜਾ ਹਨਾ। ਤੇ ਅੱਜ ਆਪਾਂ ਇਹਦੀ ਪੈਕਿੰਗ ਕਰਕੇ ਇਹਨੂੰ ਪਾਰਸਲ ਕਰ ਦੇਣਾ। Good morning, good evening, good afternoon, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। Vlog ਦੀ ਸ਼ੁਰੂਆਤ ਆਪਾਂ ਹੁਣੇ ਕਰਦੇ ਹਾਂ। ਤੇ Vlog ਦੀ ਸ਼ੁਰੂਆਤ, ਕੱਲ੍ਹ ਵਾਲਾ Vlog ਜਿਹੜਾ ਤੁਸੀਂ ਦੇਖਿਆ ਜਦੋਂ ਆਪਾਂ ਰੱਖੜੀ ਲੈਣ ਵਾਸਤੇ ਗਏ ਹਾਂ, ਤੇ ਬਾਅਦ ਵਿੱਚ ਆ ਕੇ ਤੇ ਫਿਰ ਆਪਾਂ ਬੱਚਿਆਂ ਨੂੰ ਟਿਊਸ਼ਨ ਕਰਵਾਉਣ ਲੱਗੇ। ਹੁਣ ਪ੍ਰਭ ਨੂੰ ਕੱਲ੍ਹ ਥੋੜ੍ਹੀ ਜਿਹੀ ਇਹਨੂੰ ਡਾਂਟ ਪਈ ਹੈ, ਇਹ ਨਾ ਥੋੜ੍ਹਾ ਜਿਹਾ ਕੰਮ ਵਿਗੜ ਵਿਗਾੜਦਾ ਵਾ, ਕਿਉਂਕਿ ਇਹ ਨਾ ਇਹ ਆਪਣੇ ਕੰਮ ਨੂੰ ਸੀਰੀਅਸ ਨਹੀਂ ਲੈਂਦਾ, ਨਾ ਇਹ ਪੜ੍ਹਾਈ ਨੂੰ ਸੀਰੀਅਸ ਲੈਣ ਦਿਆ ਤੇ ਨਾ ਇਹ ਕਿਸੇ ਕੰਮ ਨੂੰ ਲੈਣ ਦਿਆ। ਤੇ ਰਾਤੀ ਇਹਦੇ ਨਾਲ ਬਹੁਤ ਸਿਰ ਖਪਾਈ ਕੀਤੀ। ਹੁਣ ਵੇਖੋ ਕਿੰਨੇ ਕੁ ਦਿਨ ਅਸਰ ਰਹਿੰਦਾ। ਅਸਰ ਵੈਸੇ ਥੋੜ੍ਹੇ ਕੁ ਦਿਨ ਹੀ ਰਹਿੰਦਾ ਹੁੰਦਾ, ਥੋੜ੍ਹੇ ਦਿਨ ਨਹੀਂ, ਥੋੜ੍ਹੇ ਘੰਟੇ ਹੀ ਰਹਿੰਦਾ ਹੁੰਦਾ ਹਨਾ। ਇੱਦਾਂ ਦੀ ਗੱਲ ਹੈ ਕਿ ਰਹੂਗਾ ਇਸ ਵਾਰ, ਰਹੂਗਾ ਕਿ ਨਹੀਂ ਰਹੂਗਾ, ਦੱਸ, ਬੋਲ। ਰਹੂਗਾ? ਮੂੰਹ ਸਿੱਧਾ ਕਰਨਾ ਮੇਰੇ ਵੱਲ। ਰਹੂਗਾ, ਪੱਕੀ ਗੱਲ ਆ, ਮੰਨਦਾ ਇਸ ਗੱਲ ਨੂੰ ਪੱਕਾ? ਚਲੋ ਵੇਖ ਲੈਨੇ ਕਿੰਨੇ ਦਿਨ। ਗਾਇਸ, ਹੁਣ ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ ਜੇ, ਵੇਖਦੇ ਇਹਦੇ ਤੇ ਕਿੰਨੇ ਦਿਨ ਅਸਰ ਰਹੂਗਾ। ਤੇ ਹੁਣ ਇਹਨੇ ਨਹਾ ਲਿਆ ਵਾ, ਮੈਂ ਵੀ ਨਹਾ ਲਿਆ ਵਾ, ਅਸੀਂ ਕੰਮ ਕਾਰ ਕਰ ਲਿਆ ਅੱਜ ਸਾਰੇ। ਪ੍ਰਭ ਇੱਕ ਮੰਜਾ ਕੱਢ ਦੇ ਬਾਹਰ, ਇੱਕ ਕੰਬਲ ਚੁੱਕ ਦੇ ਬਸ, ਤੇ ਇੰਨਾ ਕੰਮ ਕਰਦੇ ਤੇ ਭਾਂਡੇ ਚੁੱਕਦੇ ਆ ਦੋ ਕੀ ਆ ਬਸ। ਤੇ ਫਿਰ ਆਪਾਂ ਜਿਹੜਾ ਕਿ ਤੂੰ ਆਪਣਾ ਪ੍ਰੈਕਟਿਸ ਕਰਨ ਬੈਠ ਜਾ ਤੇ ਮੈਂ ਆਪਣਾ ਜਿਹੜਾ ਵਾ ਕਿ ਤੇ ਮੈਂ ਪਹਿਲਾਂ ਕਰਦੀ ਆ ਪਾਠ, ਤੇ ਫਿਰ ਦੀਦੀ ਆਉਣ ਹੀ ਵਾਲੇ ਕੰਮ ਕਰਨ ਵਾਸਤੇ, ਤੇ ਫਿਰ ਉਹਨਾਂ ਦੇ ਨਾਲ ਜਿਹੜਾ ਵਾ ਸਾਰੀ ਸੈਟਿੰਗ ਸੁਟਿੰਗ ਕੰਮ ਕੁਮ ਕਰਵਾਵਾਂਗੇ। ਤੇ ਫਿਰ ਆਪਾਂ ਜਿਹੜਾ ਕਿ ਬਾਅਦ ਵਿੱਚ ਜਗਰੂਪ ਦੇ ਆਉਣ ਤੋਂ ਬਾਅਦ ਫਿਰ ਦੇਖਦੇ ਆ ਇਹਨੂੰ ਪੈਕ ਕਰਵਾ ਕੇ। ਅੱਜ ਇੱਕ ਹੋਰ ਕੰਮ ਆ, ਸੂਟ ਬਣਨੇ ਦਿੱਤੇ ਸੀਗੇ, ਸੂਟ ਵੀ ਫੜ ਕੇ ਲੈ ਕੇ ਆਉਣੇ ਆ, ਜਿਹੜੇ ਵਰਕ ਕਰਨੇ ਦਿੱਤੇ ਸੀਗੇ ਉਹ ਵੀ ਲੈ ਕੇ ਆਉਣੇ ਆ। ਤੇ ਜੇ ਆਪਾਂ ਟਾਈਮ ਨਾਲ, ਤਾਈਓ ਮੈਂ ਪ੍ਰਭ ਨੂੰ ਕਹਿੰਦੀ ਵੀ ਫ੍ਰੀ ਹੋ ਜਾ। ਕੱਲ੍ਹ ਵੀ ਅਸੀਂ ਜਾਣਾ ਸੀ ਨਾ, ਤੇ ਕੱਲ੍ਹ ਪ੍ਰਭ ਲੇਟ ਬਹੁਤ ਉੱਠਿਆ। ਲੇਟ ਉੱਠਣ ਦਾ ਕਰਕੇ ਇਹਨੇ ਕੁਝ ਨਹੀਂ ਕੀਤਾ।
ਕੱਲ੍ਹ ਨੂੰ ਮੰਡੇ ਆ ਤੇ ਮੰਡੇ ਨੂੰ ਇਹਦਾ ਹੈਗਾ ਵਾ ਕੰਮ ਦੂਜਾ ਮੈਥ ਦਾ ਪੇਪਰ। ਇਹਨੇ ਉਹਦੀ ਇੱਕ ਮਿੰਟ ਰਿਵੀਜ਼ਨ ਨਹੀਂ ਕੀਤੀ। ਫਿਰ ਰਾਤੀ ਪੂਰਾ ਰੌਲਾ ਪਿਆ ਤੇ ਫਿਰ ਇਹਨੇ ਰਾਤ ਦੋ ਘੰਟੇ ਆਪਣੀ ਜਿਹੜੀ ਆ ਉਹ ਪ੍ਰੈਕਟਿਸ ਕੀਤੀ, ਆਪਣੀ ਤਿਆਰੀ ਕੀਤੀ ਪੇਪਰ ਦੀ। ਕੰਬਲ ਵੀ ਚੁੱਕ ਕੇ ਰੱਖਿਆ ਮੇਰਾ ਪੁੱਤ ਤੇ ਮੰਜਾ ਖੜਾ ਕਰਿਆ ਤੇ ਫਿਰ ਆਰਾਮ ਨਾਲ ਆ ਕੇ ਆਪਦਾ ਬਹਿ ਜਾ, ਫਿਰ ਤੇਰਾ ਕੋਈ ਕੰਮ ਨਹੀਂ, ਫਿਰ ਮੈਂ ਹੀ ਸਾਰੇ ਕੰਮ ਕਰਨੇ ਆ, ਕਿਉਂਕਿ ਜਿੰਨੇ ਕੁ ਕੰਮ ਤੇਰੇ ਕਰਵਾਉਣ ਵਾਲੇ ਮੈਂ ਕਰਵਾ ਕੇ ਫਿਰ ਹੀ ਤੈਨੂੰ ਬਿਠਾਉਣਾ ਵਾ। ਤੇ ਫਿਰ ਹੁਣ ਇਹਨੂੰ ਆਪਾਂ ਪਹਿਲਾਂ ਇਹਨੂੰ ਬਿਠਾਵਾਂਗੇ ਪੜ੍ਹਨ ਵਾਸਤੇ ਤੇ ਫਿਰ ਉਸ ਤੋਂ ਬਾਅਦ ਵਿੱਚ ਦਸ ਕੁ ਵਜੇ ਤੱਕ ਇਹਨੂੰ ਮੈਂ ਕਹਿਣਾ ਵੀ ਪੜ੍ਹ, ਅੱਠ ਤੋਂ ਲੈ ਕੇ ਦਸ ਵਜੇ ਤੱਕ ਦੋ ਘੰਟੇ ਦੇਣੇ ਆ। ਫਿਰ ਆਪਣੇ ਪਾਪਾ ਨੂੰ ਲੈ ਕੇ ਆਊਗਾ, ਪਾਪਾ ਨੂੰ ਲਿਆਉਣ ਤੋਂ ਬਾਅਦ ਫਿਰ ਦੇਖਦੇ ਹਾਂ ਆਪਾਂ ਸ਼ਾਮ ਨੂੰ ਜਾਂਦੇ ਹਾਂ ਕਿ ਦੁਪਹਿਰੇ ਜਾਂਦੇ ਹਾਂ, ਕਿੱਧਰ ਨੂੰ ਕੀ ਕੀ ਕਰਦੇ ਹਾਂ, ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਤੇ ਮਿਲਦੇ ਹਾਂ ਜੀ ਬ੍ਰੇਕ ਤੋਂ ਬਾਅਦ। ਲਓ ਗਾਇਸ, ਟਾਈਮ ਹੋ ਗਿਆ ਸ਼ਾਮ ਦਾ ਸੱਤ ਵੱਜ ਗਏ ਨੇ ਪੂਰੇ ਤੇ ਅੱਜ ਆਪਾਂ ਸਬਜ਼ੀ ਪਾਣੀ ਆਪਣੇ ਨੂੰ ਬਹੁਤ ਟਾਈਮ ਲੇਟ ਹੋ ਗਿਆ ਵਾ ਤੇ ਹੁਣ ਆਪਾਂ ਬਣਾਉਣ ਲੱਗੇ ਜਗਰੂਪ ਲੈ ਆਇਆ ਬਤਾਊਂ। ਬਤਾਊਂ ਪਤਾ ਕਿੰਨੇ ਗਰਮ ਹੁੰਦੇ ਗਰਮੀ 'ਚ।
ਫਿਰ ਗਰਮੀ ਬਤਾਊਂ ਗਰਮ ਆ ਤੇ ਉਹਦਾ ਰੇਟ ਵੀ ਬੜਾ ਗਰਮ ਆ।
ਹੂੰ ਤੇ ਰੇਟ ਤੇ ਗਰਮ ਹੈ ਹੀ ਆ ਤੇ ਫਿਰ ਸਬਜ਼ੀ ਬੰਦਾ ਇਹਨੂੰ ਚੰਗਾ ਦਾਲ ਖਾ ਲੇ।
ਸੱਠ ਰੁਪਈਏ ਬਤਾਊਂ, ਅੱਸੀ ਰੁਪਈਏ ਤੋਰੀ ਆ, ਘੀਆ ਤੋਰੀ ਆ।
ਹੂੰ ਘੀਆ ਤੋਰੀ ਲੈ ਆਉਂਦੇ, ਘੀਆ ਤੋਰੀ ਲੈ ਆਉਂਦੇ, ਆਪਾਂ ਕਿਹੜਾ ਕਦੀ ਖਾਧੀ ਤੇ ਆਪਾਂ ਬਹੁਤ ਮਣ ਖਾਣੀ, ਅੱਧਾ ਕਿੱਲੋ ਤੇ ਸਬਜ਼ੀ ਖਾ ਲਈ ਦੀ ਆਪਣੇ ਘਰ।
ਤੇ ਜਿਹੜਾ ਹੈਂ ਅੱਸੀਆਂ ਰੁਪਈਆਂ ਦੀ ਘੀਆ ਤੋਰੀ। ਅੱਧਾ ਕਿੱਲੋ ਚ ਤਾਂ ਜੋ ਬਣ ਜਾਂਦੀ, ਮੈਨੂੰ ਲੱਗਦਾ ਅੱਧੀ ਕੌਲੀ ਰਹਿ ਜਾਣੀ।
ਤੇ ਤੁਸੀਂ ਸਬਜ਼ੀ ਖਾਣੀ ਕਿੰਨੇ ਆ? ਹੁਣ ਹੀ ਖਾਣੀ ਬਸ, ਤੁਸੀਂ ਖਾਣੀ ਬਸ।
ਆ ਤੇ ਹੁਣ ਖਾਣੀ ਆ ਤੇ ਸਵੇਰੇ ਫਿਰ।
ਸਵੇਰੇ ਬਸ, ਹੁਣ ਤੇ ਸਵੇਰੇ ਬਸ ਤੁਹਾਡਾ ਉਹ ਤੁਹਾਡਾ ਦੋ ਹੀ ਤੁਸੀਂ ਖਾਣੀ। ਪ੍ਰਭ ਤੇ ਉਂਝ ਵੀ ਮਾਸਾ ਕੀ ਖਾਂਦਾ ਲਾ ਕੇ। ਤੇ ਇੰਨੀ ਸਬਜ਼ੀ ਮਹਿੰਗੀ ਨਹੀਂ ਵੇਖੀ ਹੁੰਦੀ ਵੀ ਵੇਖੀ ਦੀ ਹੁੰਦੀ ਵੀ ਚੀਜ਼ ਖਾਣੀ ਕਿੰਨੀ ਕੁ ਹੈ ਤੇ ਉਨੇ ਕੁ ਹਿਸਾਬ ਨਾਲ ਵਧੀਆ ਲੈ ਆਵੇ ਬੰਦਾ।
ਅੱਛਾ। ਬਤਾਊਂ ਵੀ ਕੀ ਹੋਇਆ ਬਤਾਊਂ ਨੂੰ? ਲੋਕੀ ਖਾਂਦੇ ਆ।
ਗਰਮ ਹੁੰਦੇ ਆ ਗਰਮੀਆਂ 'ਚ ਬਤਾਊਂ ਤੇ ਮੂੰਹ ਉੱਛ ਆਉਂਦਾ ਵਾ, ਮੂੰਹ ਪੱਕ ਜਾਂਦਾ ਵਾ।
ਫਿਰ ਇਹ ਲੋਕੀ ਵੇ ਇਹ ਮੂੰਹ ਉਹਨਾਂ ਦਾ ਉੱਚਦਾ ਜਿਹੜੇ ਰੋਜ਼ ਹੀ ਖਾਂਦੇ ਆ, ਆਪਾਂ ਤਾਂ ਪਤਾ ਨਹੀਂ ਕਿੰਨਾ ਚਿਰ ਹੋ ਗਿਆ ਖਾਧਿਆਂ ਨੂੰ।
ਇਹ ਤੇ ਗੱਲ ਹੈਗੀ ਵਾਕਈ। ਹਾਂ,
ਹੂੰ, ਇਹ ਵੀ ਤਾਂ ਗੱਲ ਹੈਗੀ ਆ।
ਅੱਜ ਅਸੀਂ ਪੈਕਿੰਗ ਕਰਨ ਦੇ ਹਾਂ ਰੱਖੜੀ ਦੀ, ਜਿਹੜੀ ਕੱਲ੍ਹ ਤੁਸੀਂ ਵੀਡੀਓ 'ਚ ਵੇਖ ਚੁੱਕੇ ਜੇ, ਤੇ ਉਹ ਅਜੇ ਸਾਡੇ ਸੈਟਿੰਗ ਨਹੀਂ ਆਉਣ ਡਈ। ਹੁਣ ਅਸੀਂ ਸਵੇਰੇ ਹੁਣ ਜਾਣਾ ਹੀ ਪੋਸਟ ਕਰਾਉਣ ਤੇ ਹੁਣ ਅੱਜ ਨਹੀਂ, ਹੁਣ ਆਪਾਂ ਸਵੇਰੇ ਜਾਵਾਂਗੇ ਕਿਉਂਕਿ ਉਹ ਥੋੜ੍ਹਾ ਜਿਹਾ ਸਮਾਨ ਵਿੱਚੋਂ ਘੱਟਦਾ ਵਾ। ਤੇ ਇੱਕ ਜਗਰੂਪ ਕਹਿੰਦੇ ਆ ਵੀ ਆਪਾਂ ਗੌਰਮੈਂਟ ਜਿਹੜਾ ਪੋਸਟ ਪੋਸਟ ਆਫਿਸ ਦੇ ਵਿੱਚ ਪੋਸਟ ਹੁੰਦਾ, ਆਪਾਂ ਉਹ ਤੋਂ ਕਰਵਾ ਕੇ ਆਉਂਦੇ ਹਾਂ, ਉੱਥੋਂ ਥੋੜ੍ਹਾ ਇਹ ਕਿ ਥੋੜ੍ਹਾ ਪੈਸਿਆਂ ਦਾ ਫਰਕ ਪੈ ਜਾਊਗਾ। ਗਰੀਬ ਬੰਦਾ ਬਹੁਤ ਕੁਝ ਸੋਚਦਾ, ਪੈਸਾ ਬੰਦਾ ਲਾ ਲੈਂਦਾ, ਮੁੜ ਕੇ ਦਿਲ ਨੂੰ ਕੁਝ ਵੀ ਹੁੰਦਾ ਤੇ ਜਿਨ
ਜੇ ਕਦੇ ਵੱਸ ਚੱਲਦਾ ਹੋਵੇ ਤੇ ਮੋਟਰਸਾਈਕਲ ਤੇ ਆਪ ਹੀ ਜਾ ਕੇ ਦੇ ਆਈਏ।
ਆਪ ਹੀ ਦੇ ਆਈਏ। ਸਹੀ ਗੱਲ, ਵਾਕਈ ਵੀ ਗੱਲ ਹੈਗੀ ਆ।
ਹੂੰ ਹੂੰ
ਕੋਈ ਗੱਲ ਨਹੀਂ ਆ।
ਹੂੰ।
ਤੇ ਹੁਣ ਆਪਾਂ ਉਹ ਸਵੇਰੇ ਵੇਖਾਂਗੇ, ਉਹੀ ਉਧਰੋਂ ਜਿਹੜੇ ਪੈਸੇ ਬਚਣਗੇ ਉਹ ਚਾਰ ਚੀਜ਼ਾਂ। ਹੁਣ ਜੇ ਵੇਖਿਆ ਜਾਵੇ ਨਾ ਤੇ ਉਹਨਾਂ 'ਚ ਇੰਨਾ ਕੀ ਸਮਾਨ ਆ ਜਿਹਦੇ ਤੇ ਆਪਣਾ ਦੋ ਤਿੰਨ ਹਜ਼ਾਰ ਰੁਪਈਆ ਲੱਗ ਜਾਣਾ। ਤੇ ਜੇ ਉਧਰੋਂ ਆਪਣਾ ਉਹ ਦੋ ਚਾਰ ਸੌ ਰੁਪਈਆ ਬਚ ਜੂਗਾ ਤੇ ਜਿਹੜਾ ਦੋ ਤਿੰਨ ਹਜ਼ਾਰ ਰੁਪਈਆ ਐਵੇਂ ਫਾਲਤੂ, ਮਤਲਬ ਕਿ ਦੋ ਤਿੰਨ ਸੌ ਤੇ ਫਾਲਤੂ ਵੇਸਟ ਹੋਣਾ ਵਾ, ਤੇ ਉਹ ਦੋ ਤਿੰਨ ਸੌ ਦਾ ਆਪਾਂ ਕੁਝ ਹੋਰ ਲੈ ਕੇ ਜਿਹੜਾ ਵਾ ਉਹ ਖਾਣ ਨੂੰ ਦੇ ਭੇਜ ਦਾਂਗੇ ਨਾਲ, ਹਨਾ।
ਹੂੰ।
ਤੇ ਕੁਝ ਮੂੰਹ ਤੇ ਪਵੇ, ਕੀ ਕਹਿੰਦੇ ਹੁੰਦੇ, ਫ੍ਰੀ ਚ ਪੈਸਾ ਦੇਣ ਨੂੰ ਵੀ ਨੀ ਨਾ ਜੀ ਕਰਦਾ, ਸਰਕਾਰ ਨੂੰ ਵੀ ਨੀ ਜੀ ਕਰਦਾ, ਹਨਾ।
ਨਹੀਂ, ਉਹ ਇਹ ਆ ਵੀ
ਹੂੰ।
ਜਿੱਥੇ ਫਿਰ ਪਿਆਰ ਹੋਏ, ਪੈਸਾ ਨਹੀਂ ਵੇਖਿਆ ਜਾਂਦਾ।
ਉਹ ਤੇ ਗੱਲ ਹੈਗੀ ਆ, ਪਰ ਨਹੀਂ ਜਿਹੜਾ ਹੁਣ ਚੱਲ ਜਾਂ ਕੋਈ ਚੀਜ਼ ਜਾਣੀ ਤੇ ਉਹਦੇ ਮੂੰਹ 'ਚ ਪੈਣੀ, ਤੇ ਕਜਾ ਉਹ ਜਿਹੜੀ ਫਾ ਉੱਪਰ ਦੋ ਚਾਰ ਸੌ ਪੰਜ ਸੌ ਰੁਪਈਆ ਜਿਹੜਾ ਉਹਨਾਂ ਨੂੰ ਉਧਰੋਂ ਆਪਾਂ ਨੂੰ ਜੇ ਆਪਾਂ ਮਤਲਬ ਕਿ ਪ੍ਰਾਈਵੇਟ ਉਹਨਾਂ ਦੇ ਕੋਲੋਂ ਪਾਰਸਲ ਕਰਵਾਉਂਦੇ ਆ, ਉਹ ਉਹਨਾਂ ਦੇ ਮੂੰਹ 'ਚ ਪੈ ਜਾਣਾ ਤੇ ਆਪਾਂ ਆਪਣੇ ਦੇ ਪਾਉਣਾ।
ਤੇ ਉਹ ਵੀ ਉਹਨਾਂ ਦੇ ਮੂੰਹ 'ਚ ਹੀ ਪੈਣਾ ਗੇ। ਹੂੰ।
ਇਹ ਗੱਲ ਹੁੰਦੀ ਹੈ, ਬੰਦਾ ਬਹੁਤ ਕੁਝ ਸੋਚਦਾ ਵਾ। ਤੇ ਹੁਣ ਆਪਾਂ ਨੂੰ ਹੁੰਦੇ ਆ ਲੇਟ ਤੇ ਆਪਾਂ ਜਲਦੀ ਜਲਦੀ ਤੜਕੇ ਲਾ ਲਈਏ।
ਹੂੰ।
ਬਤਾਊਂ ਮੈਨੂੰ ਲੱਗਦਾ ਕਾਣਾ ਵੀ ਹੈਗਾ ਵਾ, ਵਿੱਚ ਸਾਈਡ ਤੇ ਹੈਗਾ ਹੈਗਾ। ਬਹੁਤੀਆਂ ਸਬਜ਼ੀਆਂ ਖਰਾਬ ਨਿਕਲਦੀਆਂ। ਮੇਰੇ ਅਸਲ 'ਚ ਮੇਰਾ ਨਾ ਸਬਜ਼ੀਆਂ ਜਿਹੀਆਂ ਤੋਂ ਮਨ ਹੀ ਚੁੱਕਿਆ ਪਿਆ, ਮੇਰਾ ਦਿਲ ਨਹੀਂ ਕਰਦਾ ਸਬਜ਼ੀਆਂ ਸੁਬਜ਼ੀਆਂ ਖਾਣ ਨੂੰ।
ਤੇਰਾ ਸਬਜ਼ੀਆਂ ਖਾਣ ਨੂੰ ਦਿਲ ਨਹੀਂ ਕਰਦਾ?
ਹੂੰ।
ਅਸਲ 'ਚ ਸਬਜ਼ੀ ਬਣਾਉਣ ਨੂੰ ਵੀ ਦਿਲ ਨਹੀਂ ਕਰਦਾ ਜਿੰਨੀ ਗਰਮੀ ਆ।
ਸਹੀ ਗੱਲ, ਜਿੰਨੀ ਗਰਮੀ ਭਾਊ, ਦੋ ਦਿਨ ਹੋ ਗਏ, ਬਾਹਲੀ ਜ਼ਿਆਦੀ ਬੁਰੀ ਹਾਲਤ ਹੋਣ ਡਈ, ਬਹੁਤ ਹੀ ਜ਼ਿਆਦੀ।
ਹਾਂ, ਤੇ ਸਬਜ਼ੀ ਬਣਾਉਣ ਨੂੰ ਦਿਲ ਨਹੀਂ ਕਰਦਾ ਤੇ ਉਹ ਕਹਿ ਦਿੰਦੀ ਵੀ ਖਾਣ ਨੂੰ ਹੀ ਨਹੀਂ ਦਿਲ ਕਰਦਾ।
ਮੇਰਾ ਤੇ ਦਿਲ ਕਰਦਾ ਵੀ ਇੱਥੇ ਉਹ ਮੈਂ ਨਾ ਜਗਰੂ ਵੇਖਣ ਡਈ ਹਾਂ ਇੱਕ Vlog ਵਾਲਿਆਂ ਦਾ, ਉਹਨਾਂ ਨੇ ਬੜਾ ਵਧੀਆ ਬਣਾਇਆ, ਜਿਵੇਂ ਆਪਣਾ ਉਹ ਨੀ ਟੇਬਲ ਕੱਪੜੇ ਪ੍ਰੈਸ ਕਰਨ ਵਾਲਾ ਟੇਬਲ ਆ, ਉਹਦੇ ਤੇ ਬੜਾ ਵਧੀਆ ਉਹ ਉਹ ਥੱਲੇ ਉਹਨਾਂ ਨੇ ਬੰਦ ਨਹੀਂ ਕੀਤਾ ਤੇ ਉੱਪਰਲਾ ਬਸ ਇਹ ਸਲੈਬ ਬਣੀ ਆ, ਉਹ ਥੱਲੇ ਚੀਜ਼ ਨੂੰ ਖੁੱਲੀ ਰੱਖੀ, ਉਹ ਬਾਰੀਆਂ ਬਣਾਈਆਂ ਤੇ ਇੱਕ ਸਾਈਡ ਤੇ ਸਿਲੰਡਰ ਰੱਖਿਆ ਤੇ ਉੱਤੇ ਜਿਹੜਾ ਚੁੱਲ੍ਹੇ ਰੱਖੇ ਆ, ਤੇ ਇੱਧਰਲੀ ਸਾਈਡ ਜਿਹੜੀ ਬਚਦੀ ਆ ਨਾ ਇੱਧਰ, ਜਿਵੇਂ ਆਪਣੇ ਇੱਧਰ ਕੱਪੜੇ ਰੱਖਦੇ ਆ, ਤੇ ਉਹਦੇ ਦੇ ਵਿੱਚ ਰੱਖਣ ਵਾਸਤੇ ਉਹਨਾਂ ਨੇ ਮਤਲਬ ਕਿ ਲੂਣ ਮਿਰਚ ਮਸਾਲਾ ਸਬਜ਼ੀ ਵਾਲੇ ਸਾਰੇ ਡੱਬੇ ਡੁੱਬੇ ਰੱਖ ਕੇ ਤੇ ਉਹਨੂੰ ਲਾਏ ਆ ਟਾਇਰ, ਉਹ ਰੇੜ ਕੇ ਬਾਹਰ ਲੈ ਆਉਂਦੇ ਆ।
ਹੂੰ। ਹੂੰ। ਹੂੰ।
ਸਿਰਫ ਕ ਭਾਂਡੇ ਜਿਹੜੇ ਸਾਫ਼ ਕਰਨ ਵਾਸਤੇ ਉਹੀ ਅੰਦਰ ਖੜਨੇ ਪੈਂਦੇ, ਬਾਕੀ ਸਾਰਾ ਕੁਝ।
ਤੇ ਤੂੰ ਐਂ ਕਹਿਣਾ ਵੀ ਉਹ ਚੱਲਦੀ ਫਿਰਦੀ ਰਸੋਈ ਆ।
ਚੱਲਦੀ ਫਿਰਦੀ ਰਸੋਈ ਆ, ਹਾਂ।
ਹੂੰ।
ਉਹਨਾਂ ਉਹ ਵੀ ਆਖਣ ਦਾ ਵੀ ਇਹ ਚੱਲਦੀ ਫਿਰਦੀ ਰਸੋਈ ਚ ਆ ਸਰਦੀਆਂ 'ਚ ਵੀ।
ਇਹ ਤਾਂ ਫਿਰ ਬੜੀ ਵਧੀਆ ਮੌਜ ਆ ਕਿ ਭਾਵੇਂ ਭਾਵੇਂ ਜਿੱਥੇ ਮਰਜ਼ੀ ਖੁੱਲੇ ਥਾਂ, ਭਾਵੇਂ ਕਿਸੇ ਪਾਰਕ ਦੇ ਵਿੱਚ ਰਸੋਈ ਚੁੱਕ ਕੇ ਲੈ ਜਾਓ ਰੇੜ ਕੇ।
ਆਹੋ, ਸਹੀ ਗੱਲ ਆ।
ਖੁੱਲੇ ਥਾਂ ਤੇ ਰੋਟੀ ਪਾਣੀ ਖਾਓ।
ਨਹੀਂ, ਜਿਵੇਂ ਇੱਥੇ ਗਰਮੀ ਆ ਤੇ ਹੁਣ ਬੰਦਾ ਬਾਹਰ ਕੱਢ ਲੈਂਦਾ, ਉਹ ਉਹਨਾਂ ਨੂੰ ਬੜੀ ਮੌਜ ਲੱਗੀ।
ਨਹੀਂ, ਕਿੱਥੇ ਗਈ ਆ?
ਉਹਨਾਂ ਦੇ Vlog ਵੇਖਦੀ ਹੁੰਦੀ, ਸ਼ਾਇਦ ਤੁਸੀਂ ਵੀ ਸਾਰੇ ਭੈਣ ਭਰਾ ਵੇਂਹਦੇ ਹੋਣਗੇ, ਜਿਹੜੇ ਪੰਜਾਬੀ, ਕੀ ਉਹਨਾਂ ਦਾ ਨਾਮ ਆ,
ਆਇਆ ਪੁੱਤ।
ਮੈਂ ਨਾਮ ਨਹੀਂ ਮੈਨੂੰ ਯਾਦ, ਮੈਂ ਉਹਨਾਂ ਦੇ Vlog ਵੇਖਦੀ ਹੁੰਦੀ ਆ ਤੇ ਹੁਣ ਮੈਨੂੰ ਚੇਤਾ ਭੁੱਲ ਗਿਆ।
ਹੂੰ। ਚੱਲ ਤੈਨੂੰ ਰਸੋਈ ਤੇ ਜਾ ਦੇਣਾ।
ਤੇ ਰਸੋਈ ਚੱਲਦੀ ਫਿਰਦੀ ਰਸੋਈ ਉਹਨਾਂ ਨੇ ਰੱਖੀ ਆ ਆਪਣੀ ਫਿਰਦੀ, ਤੇ ਬੜਾ ਵਧੀਆ ਟਾਇਰ ਲੱਗੇ ਆ ਉਹਨੇ।
ਚੱਲਦੀ ਫਿਰਦੀ ਰਸੋਈ। ਹੂੰ।
ਅਹ ਜਿਵੇਂ ਗਰਮੀ ਹੁਣ ਜਿਵੇਂ ਮੀਂਹ ਮੂੰਹ ਪੈਂਦੇ ਆ ਨਾ ਸਿਆਲ ਦੇ ਅਹ ਸਿਆਲ ਦੇ ਵਿੱਚ ਆ ਕਹਿੰਦੇ ਗਰਮੀਆਂ 'ਚ, ਤੇ ਸਾਉਣ ਦਾ ਕਰਕੇ ਉਹ ਬਾਹਰ ਕੱਢ ਕੇ ਮੀਂਹ ਪੈਂਦੇ ਦੇ ਵਿੱਚ ਇੱਦਾਂ ਬਰਾਂਡੇ 'ਚ ਰੱਖ ਕੇ ਉੱਤੇ ਪੱਖਾ ਚਲਾ ਕੇ ਬੜਾ ਵਧੀਆ ਪੂੜੇ ਪਾੜੇ ਬਣਾਉਣ ਡਈ ਸੀ ਇੱਕ ਦਿਨ, ਤੇ ਸਬਜ਼ੀਆਂ ਸੁਬਜ਼ੀਆਂ ਬਾਹਰ ਹੀ ਬਣਾਉਂਦੇ।
ਨਹੀਂ ਆਇਆ। ਮੇਰੇ ਹਿਸਾਬ ਤੇ ਕਿਸੇ ਦਿਨ ਇਹੋ ਜਿਹਾ ਦੌਰ ਆ ਜਾਣਾ ਵੀ ਆਪੋ ਆਪਣੇ ਕਮਰਿਆਂ ਨੂੰ ਟਾਇਰ ਲਵਾ ਲੈਣੇ ਲੋਕਾਂ ਨੇ, ਤੇ ਜਦੋਂ ਲੜੇ ਆਪਦਾ ਕਮਰਾ ਰੇੜ ਕੇ ਸਾਈਡ ਤੇ ਲੈ ਜਾਇਆ ਕਰਨਾ।
ਹਾਂ, ਸਹੀ ਗੱਲ, ਇਹ ਵੀ ਗੱਲ ਹੋ ਜਾਣਾ ਤੇ ਹੈਗੀ ਆ, ਕਈਆਂ ਥਾਵਾਂ ਤੇ ਵੇਖਿਆ ਹੀ ਆ।
ਹੂੰ।
ਵੀ ਉਹ ਕੈਰਾਵਨ ਬਣਾਈ ਆ, ਸਾਰਾ ਵਿੱਚ ਘਰ ਇੱਕ ਘਰ ਵਾਂਗੂ ਹੀ ਸਾਰਾ ਬਣਾਇਆ ਵਾ ਲੋਕਾਂ ਨੇ, ਜਿੱਥੇ ਮਰਜ਼ੀ ਚੱਲ ਜਾਂਦੇ ਆ ਉਹਦੇ ਵਿੱਚ ਟਰੈਵਲ ਕਰਦੇ ਕਰਦੇ।
ਆ ਇੱਧਰ ਆ ਜਾ, ਇੱਧਰ ਆ।
ਮੇਰੇ ਉਹੀ ਗੱਡੀ ਦਾ ਉਹ ਟਾਇਰ ਹੀ ਹੁੰਦੇ, ਘਰ ਹੀ ਹੁੰਦਾ ਇੱਕ ਹਿਸਾਬ ਦਾ, ਸਾਰਾ ਕੁਛ ਹੀ ਉਹਦੇ ਵਿੱਚ ਹੁੰਦਾ, ਹਰ ਇੱਕ ਚੀਜ਼ ਉਹਦੇ ਵਿੱਚ।
ਉਹ ਤੇ ਉਹ ਗੱਡੀ ਹੁੰਦੀ ਆ। ਹੂੰ। ਉਹ ਵਧੀਆ ਹੁੰਦਾ ਹੈ, ਬਹੁਤ ਵਧੀਆ ਚੀਜ਼।
ਹੂੰ ਆਹੋ। ਗੱਲ ਇਹ ਕਿ ਅੱਗੇ ਹੁੰਦੇ ਸੀ ਚੌਂਕੇ ਚੁੱਲ੍ਹੇ ਤੇ ਬੰਦਾ ਬਾਹਰ ਆ ਕੇ ਰੋਟੀ ਪਾਣੀ ਕਰਦਾ ਸੀ ਆਪਦਾ ਤੇ ਖੁੱਲੀ ਹਵਾ ਦੇ ਵਿੱਚ, ਤੇ ਇੰਨੀ ਗਰਮੀ ਫੀਲ ਨਹੀਂ ਹੁੰਦੀ।
ਉਹ ਹੂੰ
ਹੁਣ ਚੌਂਕੇ ਚੁੱਲ੍ਹੇ ਹੈ ਨਹੀਂ ਆ ਤੇ ਅੰਦਰ ਰਸੋਈਆਂ 'ਚ ਵੜਨਾ ਪੈਂਦਾ ਬੀਬੀਆਂ ਨੂੰ, ਤੇ ਬੀਬੀਆਂ ਗਾ ਇਹ ਉਹਦੀ ਜਗ੍ਹਾ ਚੁੱਲ੍ਹਾ ਨਹੀਂ ਬਾਲਣਾ ਪਸੰਦ ਕਰਦੀਆਂ ਤੇ ਇੱਦਾਂ ਵੀ ਸਿਲੰਡਰ ਵੀ ਨਾਲ ਹੀ ਹੋਵੇ ਤੇ ਚੱਲਦਾ ਫਿਰਦਾ ਕੰਮ ਜਿਹੜਾ ਸਿਲੰਡਰ 'ਤੇ ਸੌਖਾ ਵੀ ਹੋਵੇ ਤੇ ਬਾਹਰ ਵੀ ਬਾਹਰ ਦਾ ਬਾਹਰ ਵੀ ਰਹੀਏ, ਆਹ ਕੰਮ ਭਾਲਦੀਆਂ ਸੀ ਬੀਬੀਆਂ।
ਹੂੰ ਹੂੰ ਹੂੰ।
ਤੇ ਹੁਣ ਆਪਾਂ ਸਬਜ਼ੀ ਨੂੰ ਕੱਟ ਕੇ ਤੇ ਮੈਂ ਇੱਕੇ ਵਾਰੀ ਰਸੋਈ 'ਚ ਜਾਣਾ, ਲਾ ਕੇ ਤੜਕਾ, ਗੁੰਨ ਕੇ ਆਟਾ, ਬਣਾ ਕੇ ਨਾਲ ਹੀ ਫੁਲਕੇ ਇਹਨਾਂ ਜੋਗੇ, ਤੇ ਫਿਰ ਮੈਂ ਨਿਕਲ ਕੇ ਆਉਣਾ ਬਾਹਰ।
ਪਰ ਉਹ ਨਹੀਂ ਗੱਲ ਹੁੰਦੀ, ਮੰਗਾਇਆ ਕੀ ਜੇ?
ਦਿਖਾਉਂਦੇ ਆ, ਮੰਗਾਉਂਦੇ ਆ।
ਯਾਰ ਤੀਜੇ ਦਿਨ ਨਵੀਂ ਚੀਜ਼ ਮੰਗਾ ਲੈਂਦੇ, ਫੇਰ ਆਖਣਾ ਬਿੱਲ ਜ਼ਿਆਦਾ ਆ ਗਿਆ।
ਕਿਹੜਾ ਬਿੱਲ ਆ ਗਿਆ ਤੈਨੂੰ?
ਬੱਤੀ ਦਾ ਤੇ।
ਚਲੋ ਗਾਇਸ, ਅੱਜ ਹੁਣ ਆਪਣਾ ਆਇਆ ਪਾਰਸਲ ਇੱਕ ਮੈਂ ਮੰਗਵਾਇਆ ਸੀ, ਬੜੀ ਵਧੀਆ ਚੀਜ਼, ਵੇਖਦੇ ਆ ਜੇ ਉਹੋ ਜਿਹੀ ਨਿਕਲਦੀ ਆ ਕਿ ਨਹੀਂ।
ਹੂੰ।
ਤੇ ਵੀਰ ਆ ਗਿਆ ਭਰਾ, ਮੇਰੇ ਮੂੰਹ 'ਚ ਵਾੜ ਦਿਆ ਕਰ ਚੰਗਾ ਕੈਮਰਾ। ਤੇ ਵੇਖਦੇ ਆ ਵੀਰ ਆਇਆ ਬਾਹਰ ਪਾਰਸਲ ਵਾਲਾ ਤੇ ਆਪਾਂ ਲੈ ਕੇ ਆਉਂਦੇ ਆ ਤੇ ਫਿਰ ਵੇਖਦੇ ਆ ਜਿਹੜੀ ਚੀਜ਼ ਦੀ ਮੈਨੂੰ ਐਕਸਾਈਟਮੈਂਟ ਹੋਣ ਡਈ ਆ ਵੀ ਉਹ ਚੀਜ਼ ਉਵੇਂ ਦੀ ਆ ਕਿ ਨਹੀਂ, ਕਿਉਂਕਿ ਰੱਖੜੀਆਂ ਤੁਹਾਨੂੰ ਪਤਾ ਆ ਰਹੀਆਂ। ਚਲੋ ਹੁਣ ਆਪਾਂ ਚੱਲਦੇ ਬਾਹਰ, ਪਾਰਸਲ ਲੈ ਕੇ ਆਉਂਦੇ ਆ। ਹਾਏ, ਇਧਰੋਂ ਇੰਨਾ ਬੱਦਲ ਚੜੇ ਨਾ, ਉਧਰ ਵੇਖ, ਉਹ ਵੇਖ, ਆ ਉਧਰ ਵੇਖ।
ਓਏ ਉਧਰ ਵੀਰ ਖਲੋਤਾ, ਜਾਓ ਜਾਓ।
ਪਰ ਭਰਾ ਮੈਂ ਤੇਰੇ ਜੁੱਤੀਆਂ ਲਾ ਦਿੰਦੀ ਕੰਨਾਂ। ਭਰਾ ਇੱਥੋਂ ਦੋ ਸੌ ਰੁਪਿਆ ਵੇਖੀਏਗਾ।
ਨਹੀਂ।
ਚਲੋ ਗਾਇਸ, ਆਪਾਂ ਲੈ ਕੇ ਆਏ ਆ ਪਾਰਸਲ, ਵੇਖਦੇ ਹੁਣ ਇੱਥੋਂ ਕੀ ਨਿਕਲਦਾ ਤੇ ਕੀ ਨਹੀਂ। ਉਧਰ ਬੱਦਲ ਵੇਖ ਕਿੰਨਾ ਚੜਿਆ, ਕੱਲ ਨੂੰ ਵੇਖਾਂਗੇ, ਅੱਜ ਨਹੀਂ ਦੇਖਦਾ, ਕੱਲ ਨੂੰ ਤੇ ਧੁੱਪ। ਹਾਏ ਇੰਨੀ ਗਾਇਸ, ਇੰਨੀ ਅੱਤ ਦੀ ਗਰਮੀ ਨਾ ਕਿਤੇ ਬਾਹਲੀ ਬੁਰੀ ਹਾਲਤ, ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ, ਪਰ ਮਜਬੂਰੀਆਂ ਦੀ ਖਾਤਰ ਵੇਲਾ ਵਿਚਾਰਾ ਕਿੰਨੀ ਗਰਮੀ ਦੇ ਵਿੱਚ ਹਨਾ ਵੇਲਾ ਤੁਰਿਆ ਫਿਰਨ ਦਿਆ ਇਹ ਵਿਚਾਰਾ।
ਤੇ ਪਾਣੀ ਨੂੰ ਪੁੱਛ ਹੈ ਕੀ
ਹੈਂ ਹੈਂ ਕੀ ਆ ਨਾ, ਮੈਂ ਹਾਂ ਉਹ ਵਿਚਾਰਾ ਵੇਲਾ ਕਿੰਨੀ ਗਰਮੀ ਚ ਤੁਰਿਆ ਫਿਰਦਾ। ਪ੍ਰਭ, ਤੂੰ ਕਿੰਨੇ ਖਲਾਰੇ ਪਾ ਕੇ ਬੈਠਾ ਸਵੇਰੇ ਜਦੋਂ ਤੂੰ ਆਇਆ ਤੇ ਤੂੰ ਇੰਨੇ ਖਲਾਰੇ, ਪਹਿਲਾਂ ਮੈਨੂੰ ਦੱਸ, ਪਹਿਲਾਂ ਜੇ ਤੂੰ ਸਵੇਰੇ ਜੋ ਸਕੂਲੋਂ ਆਇਆ ਹੁਣ ਦੁਪਹਿਰੇ ਇੰਨੇ ਖਲਾਰੇ ਹੈਗੇ ਸੀਗੇ?
ਦਿਓ ਮੈਂ ਖੋਲਾਂ, ਦਿਓ ਮੈਂ ਖੋਲਾਂ। ਆ ਇੰਨੇ ਇੰਨੇ ਇੰਨੇ
ਇੱਕ ਚੀਜ਼ ਨਹੀਂ ਹੈਗੀ, ਇੱਕ ਵੀ ਚੀਜ਼ ਹੁੰਦੀ ਆ, ਜਿੱਥੇ ਚੀਜ਼ਾਂ ਖਾ ਲੈਣਾ ਉੱਥੇ ਸੁੱਟ ਦਿੰਨਾ ਵਾ। ਐਕਸਾਈਟਮੈਂਟ ਮੈਨੂੰ ਵੀ ਹੁੰਦੀ ਆ, ਮੇਰੀ ਚੀਜ਼ ਆ।
ਗੱਲ ਕੀ ਆ?
ਹੈਂ, ਇਹ ਮੇਰੀ ਚੀਜ਼ ਆ, ਵੇਖਦੇ ਆ, ਐਵੇਂ ਰੱਖਣੀ ਨਹੀਂ ਆ।
ਲੈ ਇਹ ਤੇ ਰੱਖੜੀ ਆ ਤੇ ਆ ਫੜੋ। ਮੈਂ
ਵੇਖ, ਖੋਲ ਇਹਨੂੰ, ਜਿੰਨੀ ਐਕਸਾਈਟਮੈਂਟ ਤੈਨੂੰ ਉਨੀ ਐਕਸਾਈਟਮੈਂਟ ਮੈਨੂੰ ਵੀ ਆ।
ਮੈਨੂੰ ਤਾਂ ਪਤਾ ਹੀ ਕੀ ਆ।
ਆ ਵੇ ਕੱਪੜੇ, ਤੂੰ ਦੱਸ ਕੱਪੜੇ ਰੱਖ ਕੇ ਆ ਉੱਥੇ।
ਕਿੱਥੇ
ਹਮ, ਵੱਡੇ ਦੇਖੋ ਗਾਇਸ, ਮੈਂ ਦਿਖਾਉਣੀ ਆ ਤੁਹਾਨੂੰ ਕਿ ਸੇਮ ਉਹੋ ਜਿਹੀ ਚੀਜ਼ ਨਿਕਲਦੀ ਕਿ ਨਹੀਂ।
ਭਰਾ?
ਹਾਏ, ਉਧਰਲੀ ਸਾਈਡ ਤੋਂ ਫਟਿਆ ਹੈਗਾ।
ਇਹ ਤੇ ਹੁਣੇ ਪਾੜਿਆ
ਵੇਖਦੇ ਆ, ਦਿਖਾ ਤੇ ਸਹੀ ਮੈਨੂੰ, ਚੀਜ਼ ਮੇਰੀ ਹੈ ਕਿ ਤੇਰੀ ਆ?
ਮੇਰੀ ਆ।
ਆਹੋ, ਮੰਮੀ ਵਾਲੀਆਂ ਚੀਜ਼ਾਂ ਨਹੀਂ ਵੇਖਣੀਆਂ ਚਾਹੀਦੀਆਂ ਸੌ ਪਰਸੈਂਟ। ਹਾਏ, ਆਹ ਵਾਲਾ ਆ ਗਿਆ ਵਾ।
ਹੂੰ।
ਇਹ ਤਾਂ ਮੇਰੇ ਵਿਆਹ ਤੇ ਪਾਉਣ ਉਹ ਲੈ ਏਡੇ ਟੌਪਸ।
ਮੈਨੂੰ ਲੱਗਦਾ ਨਹੀਂ ਆ ਸੇਮ ਚੀਜ਼ ਆ। ਨਹੀਂ, ਆ ਨਹੀਂ ਮੈਂ ਆਰਡਰ ਕੀਤਾ।
ਮੈਂ ਕਿਹਾ ਭਾਈ ਨੂੰ ਆਵਾਜ਼
ਉਹਨੂੰ ਵਿਚਾਰੇ ਨੂੰ ਕੀ ਪਤਾ ਸੀਗਾ। ਆ ਨਹੀਂ ਮੈਂ ਆਰਡਰ ਕੀਤਾ ਯਾਰ।
ਆ ਬ੍ਰੈਸਲੈਟ ਆ।
ਵੇਲੋ ਆ ਗੱਲ ਸੀਗਾ ਕਿ ਜਾਂ ਮੈਨੂੰ ਭੁਲੇਖਾ ਪੈ ਗਿਆ ਵਾ।
ਆਹ ਪਤਾ ਨਹੀਂ ਕੀ ਹੈ।
ਦਿਖਾ ਮੈਨੂੰ। ਇਹ ਉਹ ਗਲ ਚ ਪਾਉਣ ਵਾਸਤੇ ਚੇਨ ਆ, ਪਰ ਨਹੀਂ, ਮੈਂ ਬੜਾ ਵਧੀਆ ਆਰਡਰ ਕੀਤਾ ਸੀਗਾ।
ਪਟਾ
ਹੁਣ ਮੈਨੂੰ ਫੇਰ ਵੀ ਰਿਟਰਨ ਕਰਨਾ ਪੈਣਾ ਵਾ।
ਆ ਗਲ ਚ ਪਾਉਣ ਵਾਸਤੇ ਪਟਾ ਵਾ।
ਪਟਾ ਹੋਏ ਵੇਲੋ ਇਦਾਂ ਕਹਿੰਦਾ, ਸ਼ਰਮ ਨਹੀਂ ਆਉਂਦੀ ਮਾਂ ਨੂੰ? ਹੈਂ, ਮਾਂ ਨੂੰ ਇਦਾਂ ਕਹਿੰਦਾ ਹੁੰਦਾ ਵਾ?
ਲੈ, ਮੈਂ ਕੀ ਕਿਹਾ?
ਹੂੰ, ਏਦਾਂ ਵੇਲੋ ਇਦਾਂ ਕਹਿੰਦਾ ਹੁੰਦਾ, ਗਲ ਚ ਪਾਉਣ ਵਾਲਾ ਪਟਾ ਏ। ਨਾ ਟੁੱਟ ਨਾ ਜਾਵੇ, ਮੈਂ ਤੇ ਹੁਣੇ ਚੇਂਜ ਕਰਨਾ। ਇੱਧਰ ਫੜਾ ਵੀ ਨਾ। ਏ ਉਹਦੀ ਗਲ ਚ ਪਾ। ਹਾਏ, ਮੈਂ ਤੇ ਇਹਦੇ ਹੱਥ ਵੀ ਨਹੀਂ ਲਾ ਕੇ ਵੇਖਿਆ। ਇੱਧਰ ਵੇਲੋ ਕੀ ਕਰਦਾ ਏ। ਜਵਾਕਾਂ ਦੇ ਵੇਲੋ ਪੁੱਠੇ ਕੰਮ ਆ। ਉਹਨੂੰ ਮਹਾਰਾਣੀ ਬਣਾ ਪਾ ਕੇ ਉਹਦੇ ਗਲ ਚ। ਹਾਏ ਅੰਨਿਆ, ਉਹਨੇ ਤੋਂ ਪ੍ਰਭ ਜੇ ਟੁੱਟ ਗਿਆ ਨਾ ਤੇ ਮੈਂ ਤੇਰਾ ਲਿਆ ਨਹੀਂ।
ਖਿਆਲ ਵਾ ਵਾਕਿਆ ਫੇਟੀ ਆਇਆ ਹੀ ਅਗਲੇ ਬੰਨੇ ਮੂੰਹ ਦੀ ਸ਼ਕੀਨ।
ਪ੍ਰਭ, ਇਹ ਟੁੱਟ ਜਾਣਾ ਹੀ ਤੇ ਤੇਰਾ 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 ਜਲੂਸ ਮੇਰੇ ਤੋਂ ਐਵੇਂ ਨਿਕਲ ਜਾਣਾ। ਫੜੀ ਵੇ, ਫੜੀ ਇੱਕ ਮਿੰਟ
ਛੋਈ ਤੇਰਾ ਨਹੀਂ, ਤੂੰ ਨਾ ਐਕਸਾਈਟ ਐਕਸਾਈਟਡ ਹੋ ਗਈ ਆ ਛੋਈ। ਇੱਧਰ ਵੇਖ, ਆਨੰਦ ਭਾਈ
ਫੜੀ। ਉਧਰ ਐਕਸਾਈਟਮੈਂਟ, ਉਹਨੂੰ ਐਕਸਾਈਟਡ ਐਵੇਂ ਕਰਦੇ ਵਿਚਾਰੀ ਨੂੰ। ਫੜੀ ਇੱਕ ਮਿੰਟ, Vlog ਬਣਾਈਏ।
ਆਪਣਾ ਹੀ ਆ, ਆਪਣਾ ਹੀ ਆ।
ਗਾਇਸ, ਮੈਂ ਨਾ ਉਹ ਹੋਰ ਚੀਜ਼ ਆਰਡਰ ਕੀਤੀ ਸੀ ਕਿ ਮੈਨੂੰ ਲੱਗਣ ਦਾ ਕਿ ਜਾਨ ਮੇਰੇ ਤੋਂ ਗਲਤ ਆਰਡਰ ਹੋ ਗਈ ਆ ਮੈਨੂੰ ਲੱਗਦਾ। ਆਹ ਤੇ ਮੈਂ ਆਰਡਰ ਕੀਤਾ ਹੀ ਨਹੀਂ ਸੀਗਾ। ਹੁਣ ਮੈਨੂੰ ਫੇਰ ਦੁਬਾਰਾ ਚੇਂਜ ਕਰਨੇ ਪੈਣੇ ਆ। ਚੀਜ਼ ਉਹ ਨਹੀਂ ਜਿਹੜੀ ਮੈਂ ਮੰਗਵਾਈ ਸੀ, ਉਹ ਬੜਾ ਵਧੀਆ ਚੀਜ਼ ਸੀਗੀ। ਤੇ ਹੁਣ ਕੋਈ ਗੱਲ ਨਹੀਂ, ਆਪਾਂ ਚੇਂਜ ਕਰ ਲਾਂਗੇ, ਹੈਗੀ ਰਿਟਰਨ ਇਹਦੀ। ਇਹਨੂੰ ਇਦਾਂ ਹੀ ਆਪਾਂ ਪੈਕ ਕਰਕੇ, ਦੋਨਾਂ ਸਾਈਡਾਂ ਤੋਂ ਖੁੱਲਾ ਏ। ਪ੍ਰਭ ਵੀ ਨਾ ਬੇਵਕੂਫੀ ਆ। ਜਦੋਂ ਮੈਂ ਕਿਹਾ ਕਿ ਚੀਜ਼ ਨੂੰ ਨਾ ਹੱਥ ਲਾਇਆ ਕਰ, ਮਤਲਬ ਕਿ ਨਾ ਲਾਇਆ ਕਰ।
ਯਾਰ ਮੈਂ ਲਾਇਆ,
ਦੋ ਲਾਇਆ ਵਾ, ਤੂੰ ਜਾਣ ਕੇ ਡੰਡ ਲਾ ਤੀ ਨਾ ਫੜ ਕੇ
ਆਪੇ ਲੱਗ ਗਿਆ ਤੇ
ਐ ਕਰਕੇ ਆਪੇ ਹੱਥ ਪਹੁੰਚ ਜਾਣਾ ਉੱਥੇ, ਹਨਾ?
ਯਾ ਯਾ ਯਾ।
ਬੜਾ ਸਤਾਉਂਦਾ ਜੇ ਮੈਨੂੰ ਗਾਇਸ ਬਹੁਤ ਜ਼ਿਆਦਾ। ਜਿੰਨਾ ਇਹ ਕਹਿੰਦੇ ਹੁੰਦੇ ਨਾ, ਨਿੱਕੇ ਹੁੰਦੇ ਬੱਚੇ ਸਿਆਣੇ ਹੁੰਦੇ ਆ ਤੇ ਵੱਡੇ ਹੋ ਕੇ ਓਨੇ ਹੀ ਵਿਗੜ ਜਾਂਦੇ ਜੇ।
ਇੱਕ ਤੇ ਇਹ ਗੱਲ ਕਿੰਨੇ ਕਹੀ ਆ, ਪਹਿਲਾਂ ਮੈਨੂੰ ਉਹਦੇ ਨਾਲ ਮਿਲਾਓ ਵੀ ਨਿੱਕੇ ਹੁੰਦੇ ਸਿਆਣੇ ਹੁੰਦੇ।
ਕੀ ਨਿੱਕੇ ਹੁੰਦੇ ਸਿਆਣੇ ਹੁੰਦੇ ਆ। ਨਿੱਕੇ ਹੁੰਦੇ ਜਿੱਥੇ ਜੋ ਕਹੀਏ, ਜੋ ਹਾਂ ਚ ਹਾਂ ਮਿਲਾਉਂਦੇ ਆ, ਜੋ ਕਹੀਏ, ਜਿੱਥੇ ਬਹਿ ਜਾਓ ਉੱਥੇ ਬਹਿ ਜਾਓ, ਜਿੱਥੇ ਖਲੋ ਜਾਓ ਉੱਥੇ ਖਲੋ ਜਾਓ, ਖਲੋ ਜਾਂਦੇ ਆ। ਜਦੋਂ ਵੱਡੇ ਹੋ ਜਾਂਦੇ ਨਾ, ਉਦੋਂ ਥੋੜਾ ਜਿਹਾ ਆਪਦੀਆਂ ਮਰਜ਼ੀਆਂ 'ਚ ਆ ਜਾਂਦੇ ਆ। ਨਿੱਕੇ ਠੀਕ ਠੀਕ ਹੋ ਤੁਸੀਂ। ਨਿੱਕੇ ਹੁੰਦੇ ਨੂੰ ਮੈਂ ਕਹਿਣਾ ਨਾ, ਪ੍ਰਭ ਇੱਥੇ ਆਹ ਕੰਮ ਨਹੀਂ ਕਰਨਾ, ਮੰਮਾ ਨਹੀਂ ਕਰਨਾ, ਮੰਮਾ ਨਹੀਂ ਕਰਦਾ। ਤੇ ਹੁਣ
ਹੁਣ ਸਨੋਈ ਨੂੰ ਕਹੋ ਵੀ ਨਹੀਂ ਕਰਨਾ।
ਸਨੋਈ ਵਿਚਾਰੀ ਨੂੰ ਮੈਂ ਕੀ ਕਵਾਂ?
ਸਨੋਈ, ਇਹ ਕੰਮ ਨਹੀਂ ਕਰਨਾ, ਨਹੀਂ ਕਰਨਾ, ਨਹੀਂ ਕਰਨਾ।
ਸਨੋਈ ਵੀ ਤੇਰੇ ਤੇ ਗਈ ਆ ਤੇ ਤੇ ਚਲੋ ਗਾਇਸ, ਹੁਣ ਆਪਾਂ ਇਹਨੂੰ, ਮੈਨੂੰ ਲੱਗਦਾ ਵੀ ਮੇਰੇ ਫੇਰ ਪਰ ਆ ਜਾਂਦਾ ਜਲਦੀ। ਹੁਣ ਮੈਨੂੰ ਲੱਗਦਾ ਇਹਨੂੰ ਰਿਟਰਨ ਚ ਪਾ ਕੇ ਸਵੇਰੇ ਤੇ ਦੂਜਾ ਆਪਾਂ ਪਰਸੋਂ ਆਰਡਰ ਕਰਾਂਗੇ ਤੇ ਫੇਰ ਉਹ ਮੰਗਵਾਵਾਂਗੇ।
ਇਹ ਕਿੱਥੇ ਜਾ ਪਾ ਕੇ ਕਿੱਥੇ ਜਾਣਾ ਜੀ ਵਿਆਹ ਤੇ?
ਹੈਂ, ਇਹ ਮੈਂ ਤਿਆਰੀ ਕਰਨ ਦੀ, ਮੈਂ ਸੋਹਣਾ ਜਿਹਾ ਸੂਟ ਬਣਾਇਆ। ਤੇ ਦੱਸੋ ਭੈਣੋ, ਕਿੰਨੇ ਕਿੰਨੇ ਰੱਖੜੀ ਤੇ ਨਵਾਂ ਸੂਟ ਬਣਾ ਲਿਆ ਵਾ? ਮੈਂ ਤੇ ਬਣਾ ਲਿਆ ਵਾ, ਬਸ ਸਟਿਚ ਕਰਨ ਵਾਲਾ ਰਹਿੰਦਾ ਜੀ ਅਜੇ, ਸਭ ਤੋਂ ਮੇਨ ਕੰਮ ਤੇ ਸਟਿਚ ਕਰਨ ਵਾਲਾ। ਤੇ ਬੜਾ ਵਧੀਆ ਬਣਾਇਆ, ਜਦੋਂ ਆਪਾਂ ਪਾਵਾਂਗੇ, ਰੱਖੜੀ ਲੈ ਕੇ ਜਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਤੇ ਇਹ ਮੈਂ ਉਹਦੇ ਲਈ ਮੰਗਵਾਇਆ ਸੀਗਾ ਕਿ ਮੈਂ ਰੱਖੜੀ ਤੇ ਪਾ ਕੇ ਜਾਊਂਗੀ, ਤੇ ਪਰ ਮੈਨੂੰ ਮੇਰਾ ਮਨ ਜਿਹਾ ਖੱਟਾ ਹੋ ਗਿਆ, ਮਨ ਖੱਟਾ ਹੋ ਗਿਆ।
ਤੇ ਸਨੋਈ ਨੇ ਨਹੀਂ ਬੰਨਣ ਜਾਣੀ ਕਾਲੂ ਨੂੰ।
ਹੁਣ ਆਪਾਂ ਲੈ ਕੇ ਹੁਣ ਦੁਬਾਰਾ ਜਿਹੜਾ ਵਾ ਕਾਲੂ ਦਾ ਭਰਾ ਏ।
ਸਨੋਈ ਨੇ ਨਹੀਂ ਕਾਲੂ ਨੂੰ ਬੰਨਣ ਜਾਣੀ।
ਕੋਈ ਹਾਲ ਨਹੀਂ ਪ੍ਰਭ ਤੇਰਾ ਹਨਾ ਸੱਚੀ। ਹੁਣ ਆਪਾਂ ਦੁਬਾਰਾ ਰੀਆਰਡਰ ਕਰਾਂਗੇ ਤੇ ਇਹਨੂੰ ਰਿਟਰਨ ਕਰਾਂਗੇ, ਫਿਰ ਆਪਾਂ ਲਿਆਵਾਂਗੇ ਤੇ ਫਿਰ ਓਨੇ ਦਿਨਾਂ ਤੱਕ ਆ ਹੀ ਜਾਣਾ ਮੈਨੂੰ ਲੱਗਦਾ। ਵਾਧੂ ਦਿਨ ਪਏ ਅਜੇ ਰੱਖੜੀ ਦੇ ਵਿੱਚ, ਅੱਜ ਉਨੱਤੀ ਤਰੀਕ ਹੋਈ ਆ ਤੇ ਤੀਹ ਇਕੱਤੀ, ਅਜੇ ਵਾਧੂ ਦਿਨ ਪਏ, ਛੇ ਸੱਤ ਦਿਨ ਪਏ ਆ ਤੇ ਫਿਰ ਆਪਾਂ ਪਾਰਸਲ ਕਰਾਂਗੇ। ਹੁਣ ਇਹਨੂੰ ਮੈਂ ਕਿੱਦਾਂ ਜੋੜੂੰਗੀ? ਮੈਨੂੰ ਗੁੱਸਾ ਚੜਾਉਂਦਾ ਵਾ।
ਇਹਨੂੰ ਮੈਂ ਦੱਸਾਂ, ਮੈਂ ਦੱਸਾਂ।
ਦੱਛਾਂ ਦੱਛਾਂ ਦਾ ਲੱਗਦਾ ਕੋਈ ਐਂ ਕਰਕੇ ਤੇ ਐਂ ਕਰਕੇ ਤੇ ਐਂ ਹੀ ਕਰ ਦਾਂਗੇ।
ਲੈ।